ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ pendu zindagi channel ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਇਹ ਕਹਾਣੀ ਹੈ ਪੁੱਤਰਾਂ ਦੀ ਪਰਖ। ਸਰਜ ਸਿੰਘ ਦੀ ਮੌਤ ਨੂੰ ਅਜੇ ਚਾਰ ਦਿਨ ਹੀ ਹੋਏ ਸੀ। ਦਸਵੇਂ ਦਿਨ ਭੋਗ ਪੈਣਾ ਸੀ। ਰਿਸ਼ਤੇਦਾਰ ਤੇ ਪਿੰਡ ਵਾਲੇ ਭੂਰੇ ਤੇ ਬੈਠੇ ਹੋਏ। ਇੱਕ ਦਿਨ ਅਚਾਨਕ ਇੱਕ ਗੱਡੀ ਉਹਨਾਂ ਦੇ ਘਰ ਦੇ ਸਾਹਮਣੇ ਆ ਕੇ ਖਲੋਤੀ। ਉਸ ਵਿੱਚੋਂ ਇੱਕ ਆਦਮੀ ਨਿਕਲਿਆ ਤੇ ਭੂਰੇ ਤੇ ਬੈਠੇ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਕਹਿੰਦਾ ਕਿ ਸਰਜ ਸਿੰਘ ਦੇ ਵਾਰਿਸ ਕੌਣ-ਕੌਣ ਹਨ? ਉੱਥੇ ਕਰੀਬ ਤੀਹ ਚਾਲੀ ਲੋਕ ਬੈਠੇ ਸਨ। ਉਹ ਸਾਰੇ ਉਸ ਆਦਮੀ ਦੇ ਮੂੰਹ ਵੱਲ ਵੇਖਣ ਲੱਗੇ। ਉੱਥੇ ਹੀ ਸਰਜ ਸਿੰਘ ਦੇ ਤਿੰਨੋਂ ਪੁੱਤਰ ਬੈਠੇ ਹੋਏ ਤੇ ਉਹਨਾਂ ਨੇ ਆਪਣਾ ਹੱਥ ਉੱਤੇ ਕਰਕੇ ਕਿਹਾ, ਹਾਂਜੀ ਬੋਲੋ, ਅਸੀਂ ਹਾਂ ਉਹਨਾਂ ਦੇ ਵਾਰਿਸ, ਦੱਸੋ ਤੁਹਾਨੂੰ ਸਾਡੇ ਨਾਲ ਕੀ ਕੰਮ ਹੈ? ਉਹ ਆਦਮੀ ਸਰਜ ਸਿੰਘ ਦੇ ਤਿੰਨੇ ਪੁੱਤਰਾਂ ਨੂੰ ਬੜੀ ਗੌਰ ਨਾਲ ਵੇਖ ਕੇ ਕਹਿੰਦਾ ਕਿ ਅੱਜ ਤੋਂ ਵੀਹ ਸਾਲ ਪਹਿਲਾਂ ਸਰਜ ਸਿੰਘ ਨੇ ਮੇਰੇ ਸ਼ਹਿਰ ਵਿੱਚ ਨੌਕਰੀ ਕਰਦੇ ਸੀ। ਉਸ ਟਾਈਮ ਉਹਨਾਂ ਨੇ ਮੇਰੇ ਤੋਂ ਕੁਝ ਪੈਸੇ ਉਧਾਰ ਲਏ ਸੀ। ਹੁਣ ਉਹ ਰਕਮ ਵਿਆਜ ਸਮੇਤ ਵੀਹ ਲੱਖ ਰੁਪਏ ਹੋ ਚੁੱਕੇ ਹਨ ਤੇ ਅੱਜ ਮੈਂ ਉਹ ਪੈਸੇ ਵਾਪਸ ਲੈਣ ਆਇਆ ਹਾਂ। ਉਹ ਆਦਮੀ ਉਸ ਆਦਮੀ ਦੀ ਗੱਲ ਸੁਣ ਕੇ ਉੱਥੇ ਬੈਠੇ ਲੋਕ ਇੱਕ ਦੂਜੇ ਨਾਲ ਮੂੰਹ ਜੋੜ ਕੇ ਗੱਲਾਂ ਕਰਨ ਲੱਗ ਪਏ। ਸਰਜ ਸਿੰਘ ਦਾ ਵੱਡਾ ਬੇਟਾ, ਜੋ ਕਿ ਇੱਕ ਸਰਕਾਰੀ ਨੌਕਰੀ ਕਰਦਾ ਸੀ, ਖੜ੍ਹਾ ਹੋ ਕੇ ਕਹਿੰਦਾ ਕਿ ਤੁਹਾਡੇ ਕੋਲ ਕੀ ਸਬੂਤ ਹਨ ਕਿ ਸਾਡੇ ਪਿਤਾ ਜੀ ਨੇ ਤੁਹਾਡੇ ਤੋਂ ਪੈਸੇ ਉਧਾਰ ਲਏ ਸੀ? ਤੇ ਉਹ ਆਦਮੀ ਹੱਸ ਕੇ ਬੋਲਿਆ ਕਿ ਮੈਂ ਇੱਕ ਵਕੀਲ ਹਾਂ ਤੇ ਇੰਨਾ ਵੀ ਮੂਰਖ ਨਹੀਂ ਕਿ ਬਿਨਾਂ ਸਬੂਤ ਦੇ ਤੁਹਾਡੇ ਕੋਲ ਆ ਗਿਆ। ਮੇਰੇ ਕੋਲ ਪੈਸਿਆਂ ਦੇ ਲੈਣ ਦੇਣ ਦਾ ਪਰਨੋਟ ਹੈ। ਤੁਹਾਡੇ ਪਿਤਾ ਜੀ ਨੇ ਆਪਣੇ ਹੱਥਾਂ ਨਾਲ ਇਸ ਤੇ ਪੂਰਾ ਵੇਰਵਾ ਲਿਖਿਆ ਹੈ ਅਤੇ ਦਸਤਖਤ ਵੀ ਕੀਤੇ ਹਨ। ਵੱਡੇ ਪੁੱਤਰ ਨੇ ਕਿਹਾ ਕਿ ਮੈਂ ਕਿਸੇ ਇਕਰਾਰਨਾਮੇ ਨੂੰ ਨਹੀਂ ਮੰਨਦਾ, ਮੈਨੂੰ ਤਾਂ ਤੁਸੀਂ ਧੋਖੇਬਾਜ਼ ਲੱਗ ਰਹੇ ਹੋ। ਵੀਹ ਸਾਲ ਚੁੱਪ ਰਹੇ, ਫਿਰ ਸਾਡੇ ਬਾਪੂ ਦੇ ਦੇਹਾਂਤ ਤੋਂ ਤੁਰੰਤ ਬਾਅਦ ਤੁਹਾਡਾ ਅਚਾਨਕ ਆ ਜਾਣਾ, ਇਹ ਸਭ ਕੀ ਹੈ? ਜੇ ਮੇਰੇ ਪਿਤਾ ਜੀ ਨੇ ਪੈਸੇ ਲਏ ਹੁੰਦੇ ਤਾਂ ਵੀ ਉਹ ਰਕਮ ਉਸ ਕੋਲ ਹੀ ਖਤਮ ਹੋ ਜਾਣੀ ਸੀ। ਮੈਂ ਇਹ ਪੈਸੇ ਦੇਣ ਤੋਂ ਸਾਫ਼-ਸਾਫ਼ ਇਨਕਾਰ ਕਰਦਾ ਹਾਂ। ਸਰਜ ਸਿੰਘ ਦਾ ਦੂਸਰਾ ਬੇਟਾ, ਜੋ ਕਿ ਠੇਕੇਦਾਰ ਸੀ ਤੇ ਉਹ ਬਿਲਡਿੰਗ ਬਣਾਉਣ ਦਾ ਕੰਮ ਕਰਦਾ ਸੀ, ਉਹ ਵੀ ਖੜ੍ਹਾ ਹੋ ਕੇ ਕਹਿੰਦਾ ਕਿ ਵਕੀਲ ਸਾਹਿਬ, ਜਿਨ੍ਹਾਂ ਪੈਰਾਂ ਤੇ ਇੱਥੇ ਆਏ ਜੇ, ਉਹਨਾਂ ਪੈਰਾਂ ਨਾਲ ਹੀ ਵਾਪਸ ਚਲੇ ਜਾਓ। ਜੇਕਰ ਤੁਹਾਨੂੰ ਚ- ਪੈਸੇ ਚਾਹੀਦੇ ਸਨ ਤਾਂ ਤੁਸੀਂ ਪਿਤਾ ਜੀ ਦੇ ਜਿਉਂਦੇ ਜੀ ਆਉਣਾ ਸੀ।
ਸਾਡੇ ਪਿਤਾ ਜੀ ਨੇ ਸਾਨੂੰ ਕਦੀ ਨਹੀਂ ਦੱਸਿਆ ਕਿ ਉਹਨਾਂ ਤੇ ਕੋਈ ਕਰਜ਼ਾ ਵੀ ਸੀ। ਵਕੀਲ ਕਹਿੰਦਾ ਕਿ ਪਹਿਲਾਂ ਇਸ ਲਈ ਨਹੀਂ ਆਇਆ ਕਿਉਂਕਿ ਪੈਸੇ ਲੈਣ ਦਾ ਇਕਰਾਰ ਅੱਜ ਦੇ ਦਿਨ ਦਾ ਹੀ ਸੀ। ਰਹੀ ਗੱਲ ਵਾਪਸ ਜਾਣ ਦੀ, ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਮੈਂ ਇੱਥੇ ਕੋਈ ਲੜਾਈ ਲੜਨ ਨਹੀਂ ਆਇਆ। ਇੱਥੋਂ ਚੁੱਪਚਾਪ ਵਾਪਿਸ ਚਲਾ ਜਾਵਾਂਗਾ, ਪਰ ਜੇਕਰ ਤੁਸੀਂ ਆਪਣੇ ਪਿਤਾ ਦਾ ਕਰਜ਼ ਦੇਣ ਤੋਂ ਮੁੱਕਰਦੇ ਹੋ ਤਾਂ ਮੈਂ ਜਾ ਕੇ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗਾ। ਪਰ ਮੇਰੇ ਸਰਜ ਸਿੰਘ ਦੇ ਨਾਲ ਬਹੁਤ ਵਧੀਆ ਸੰਬੰਧ ਸਨ। ਮੈਂ ਨਹੀਂ ਚਾਹੁੰਦਾ ਕਿ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੀ ਇੱਜ਼ਤ ਦੀਆਂ ਧੱਜੀਆਂ ਉੱਡ ਜਾਣ। ਇਸ ਲਈ ਮੈਂ ਤੁਹਾਨੂੰ ਕੁਝ ਰਿਆਇਤ ਦੇ ਦੇਵਾਂਗਾ, ਪਰ ਤੁਸੀਂ ਸਾਰਾ ਹੀ ਕਰਜ਼ਾ ਦੇਣ ਲਈ ਇੱਕ ਵਾਰ ਮੰਨੋ ਤਾਂ ਸਹੀ। ਤਿੰਨੇ ਪੁੱਤਰ ਚੁੱਪ ਹੋ ਗਏ। ਕਿਸੇ ਨੇ ਵੀ ਕਰਜ਼ਾ ਚੁਕਾਉਣ ਦੀ ਹਿੰਮਤ ਨਾ ਵਿਖਾਈ। ਫਿਰ ਵਕੀਲ ਸਾਹਿਬ ਨੇ ਕਹਿੰਦੇ ਕਿ ਇੱਥੇ ਤੁਹਾਡੇ ਪਿੰਡ ਦੇ ਲੋਕ ਤੇ ਰਿਸ਼ਤੇਦਾਰ ਵੀ ਬੈਠੇ ਹਨ। ਕੀ ਤੁਹਾਨੂੰ ਤਿੰਨਾਂ ਨੂੰ ਆਪਣੇ ਪਿਓ ਦੀ ਇੱਜ਼ਤ ਦੀ ਕੋਈ ਪਰਵਾਹ ਨਹੀਂ? ਫਿਰ ਅਚਾਨਕ ਸਰਜ ਸਿੰਘ ਦਾ ਛੋਟਾ ਪੁੱਤਰ ਜੋਬਨ ਖੜ੍ਹਾ ਹੋ ਕੇ ਬੋਲਿਆ ਕਿ ਤੁਸੀਂ ਕੋਈ ਸਬੂਤ ਵਿਖਾਓ, ਮੈਂ ਪਿਤਾ ਦਾ ਸਾਰਾ ਕਰਜ਼ਾ ਮੁਕੰਮਲ ਕਰਨ ਲਈ ਤਿਆਰ ਹਾਂ। ਉਸ ਦੇ ਇੰਨਾ ਕਹਿੰਦਿਆਂ ਹੀ ਉਸ ਦੀ ਘਰਵਾਲੀ, ਜੋ ਕੁਝ ਔਰਤਾਂ ਦੇ ਨਾਲ ਦਰਵਾਜ਼ੇ ਤੇ ਖੜ੍ਹੀ ਸਾਰੀਆਂ ਗੱਲਾਂ ਸੁਣ ਰਹੀ ਤੇ ਸਮਝ ਰਹੀ ਸੀ, ਜਲਦੀ ਜਲਦੀ ਬਾਹਰ ਆਈ ਤੇ ਫਿਰ ਆਪਣੇ ਪਤੀ ਜੋਬਨ ਦਾ ਹੱਥ ਫੜ ਕੇ ਅੰਦਰ ਲੈ ਗਈ ਤੇ ਕਹਿੰਦੀ, ਤੁਸੀਂ ਇਹ ਕੀ ਕਰ ਰਹੇ ਹੋ? ਪੈਸਿਆਂ ਦੀ ਇੰਨੀ ਵੱਡੀ ਰਕਮ ਅਸੀਂ ਕਿੱਥੋਂ ਦੇਵਾਂਗੇ? ਤੁਸੀਂ ਵੀਹ ਲੱਖ ਦੀ ਗੱਲ ਕਰ ਰਹੇ ਹੋ, ਸਾਡੇ ਕੋਲ ਤਾਂ ਵੀਹ ਹਜ਼ਾਰ ਵੀ ਨਹੀਂ ਹਨ। ਤੁਹਾਡਾ ਵੱਡਾ ਭਰਾ ਪੂਰੀ ਤਰ੍ਹਾਂ ਸੁਖੀ ਹੋਣ ਦੇ ਬਾਵਜੂਦ ਵੀ ਚੁੱਪਚਾਪ ਬੈਠਾ ਹੈ, ਤੇ ਤੁਸੀਂ ਕਿਉਂ ਆਪਣੇ ਆਪ ਤੇ ਆਪਣੇ ਪਿਤਾ ਜੀ ਦਾ ਕਰਜ਼ਾ ਲਾਹੁਣ ਦਾ ਇੰਨਾ ਵੱਡਾ ਬੋਝ ਲੈ ਰਹੇ ਹੋ? ਜੋਬਨ ਕੋਲ ਥੋੜ੍ਹੀ ਬਹੁਤ ਜ਼ਮੀਨ ਸੀ ਤੇ ਮਾੜਾ ਮੋਟਾ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਉਸੇ ਨਾਲ ਹੀ ਪਤੀ ਪਤਨੀ ਆਪਣੀ ਜ਼ਿੰਦਗੀ ਗੁਜ਼ਾਰ ਰਹੇ ਸਨ। ਜੋਬਨ ਦੇ ਦੋਵੇਂ ਵੱਡੇ ਭਰਾ ਆਪਣੇ ਆਪਣੇ ਘਰਾਂ ਵਿੱਚ ਪੂਰੀ ਐਸ਼ ਔਰ ਆਰਾਮ ਦੀ ਜ਼ਿੰਦਗੀ ਬਤੀਤ ਕਰ ਰਹੇ ਸਨ। ਇੱਕ ਦਿਨ ਇੱਕ ਭਰਾ ਦੀ ਸਰਕਾਰੀ ਨੌਕਰੀ ਸੀ ਤੇ ਦੂਜੇ ਭਰਾ ਦਾ ਬਹੁਤ ਵਧੀਆ ਕਾਰੋਬਾਰ ਸੀ। ਪਿਤਾ ਜੀ ਨੇ ਦੋਵਾਂ ਭਰਾਵਾਂ ਨੂੰ ਆਪਣੇ ਆਪਣੇ ਪੈਰਾਂ ਤੇ ਖੜ੍ਹਾ ਕਰ ਦਿੱਤਾ ਸੀ ਤੇ ਛੋਟੇ ਭਰਾ ਜੋਬਨ ਦੀ ਜ਼ਿੰਮੇਵਾਰੀ ਉਹਨਾਂ ਦੋਵਾਂ ਭਰਾਵਾਂ ਨੂੰ ਦੇ ਦਿੱਤੀ ਸੀ, ਕਿਉਂਕਿ ਪਿਤਾ ਜੀ ਦੀ ਅਚਾਨਕ ਸਿਹਤ ਢਿੱਲੀ ਰਹਿਣ ਲੱਗ ਪਈ।
ਤੇ ਉਹਨਾਂ ਦੋਵਾਂ ਭਰਾਵਾਂ ਨੇ ਕਦੀ ਆਪਣੀ ਜ਼ਿੰਮੇਵਾਰੀ ਨੂੰ ਨਹੀਂ ਸਮਝਿਆ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਮਸਤ ਹੋ ਗਏ। ਨਾ ਤਾਂ ਉਹਨਾਂ ਨੇ ਜੋਬਨ ਨੂੰ ਕਦੀ ਆਪਣੇ ਕਾਰੋਬਾਰ ਵਿੱਚ ਕੰਮ ਕਰਨ ਲਈ ਕਿਹਾ ਤੇ ਨਾ ਹੀ ਕਦੀ ਕੋਈ ਆਰਥਿਕ ਮਦਦ ਕੀਤੀ, ਤੇ ਜੋਬਨ ਨੇ ਵੀ ਆਪਣੇ ਭਰਾਵਾਂ ਨੂੰ ਕਦੀ ਕੋਈ ਸ਼ਿਕਾਇਤ ਨਾ ਕੀਤੀ। ਪਰਮਾਤਮਾ ਨੇ ਉਸ ਨੂੰ ਜਿਸ ਹਾਲਤ ਵਿੱਚ ਰੱਖਿਆ, ਉਹ ਉਸੇ ਹਾਲਤ ਵਿੱਚ ਹੀ ਮਿਹਨਤ ਕਰਕੇ ਆਪਣੀ ਜ਼ਿੰਦਗੀ ਬਿਤਾ ਰਿਹਾ ਸੀ। ਉਸ ਦੇ ਪਿਤਾ ਜੀ ਨੇ ਜ਼ਮੀਨ ਵੀ ਤਿੰਨਾਂ ਭਰਾਵਾਂ ਦੇ ਨਾਂ ਤੇ ਬਰਾਬਰ ਵੰਡ ਦਿੱਤੀ ਸੀ, ਜਿਸ ਨਾਲ ਉਸ ਨੂੰ ਥੋੜ੍ਹੀ ਬਹੁਤ ਮਦਦ ਹੋ ਜਾਂਦੀ ਤੇ ਉਹੀ ਜ਼ਮੀਨ ਹੀ ਉਸ ਦਾ ਸਹਾਰਾ ਸੀ। ਪਰ ਹੁਣ ਇੱਦਾਂ ਲੱਗਦਾ ਸੀ ਕਿ ਉਹ ਜ਼ਮੀਨ ਵੀ ਉਸ ਦੇ ਕਰਮਾਂ ਵਿੱਚ ਨਹੀਂ ਰਹਿਣੀ, ਕਿਉਂਕਿ ਅੱਜ ਉਹ ਵੀ ਵਿਕਣ ਵਾਲੀ ਸੀ। ਜੋਬਨ ਨੇ ਆਪਣੀ ਪਤਨੀ ਨੂੰ ਕਿਹਾ ਕਿ ਮੈਂ ਆਪਣੀ ਜ਼ਮੀਨ ਵੇਚ ਦੇਵਾਂਗਾ, ਪਰ ਪਿਤਾ ਜੀ ਦਾ ਨਾਂ ਬਦਨਾਮ ਨਹੀਂ ਹੋਣ ਦੇਵਾਂਗਾ। ਜੋਬਨ ਦੀ ਪਤਨੀ ਅੱਖਾਂ ਵਿੱਚ ਹੰਝੂ ਲਿਆ ਕੇ ਬੋਲੀ ਕਿ ਤੁਹਾਡੀ ਇਸੇ ਆਦਤ ਕਰਕੇ ਹੀ ਅਸੀਂ ਅੱਜ ਤੱਕ ਗਰੀਬ ਹਾਂ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ ਕਿ ਉਹ ਜ਼ਮੀਨ ਨਾ ਵੇਚੋ। ਜੇਕਰ ਜ਼ਮੀਨ ਹੀ ਵਿਕ ਗਈ ਤੇ ਅਸੀਂ ਤਾਂ ਭੁੱਖੇ ਮਰ ਜਾਵਾਂਗੇ। ਉਸੇ ਜ਼ਮੀਨ ਦੇ ਸਹਾਰੇ ਹੀ ਤਾਂ ਸਾਡੀ ਜ਼ਿੰਦਗੀ ਲੰਘ ਰਹੀ ਹੈ। ਫਿਰ ਉਸਨੇ ਆਪਣੀ ਪਤਨੀ ਦੇ ਮੋਢੇ ਤੇ ਹੱਥ ਰੱਖ ਕੇ ਕਿਹਾ ਕਿ ਤੂੰ ਹਰ ਦੁੱਖ ਸੁੱਖ ਵਿੱਚ ਮੇਰਾ ਸਾਥ ਦਿੱਤਾ ਹੈ। ਅੱਜ ਪਿਤਾ ਜੀ ਦੀ ਇੱਜ਼ਤ ਦਾ ਸਵਾਲ ਹੈ ਕਿ ਤੂੰ ਨਹੀਂ ਚਾਹੁੰਦੀ ਕਿ ਸਾਰੀ ਪਿੰਡ ਜ਼ਿੰਦਗੀ ਮੈਨੂੰ ਪਿੰਡ ਦੇ ਸਾਹਮਣੇ ਸਿਰ ਨੀਵਾਂ ਕਰਕੇ ਰਹਿਣਾ ਪਵੇ। ਤੂੰ ਅੱਜ ਤੱਕ ਮੈਨੂੰ ਹੌਸਲਾ ਦਿੰਦੀ ਰਹੀ ਤੇ ਮੈਨੂੰ ਇੱਕ ਸੱਚਾ ਇਨਸਾਨ ਵੀ ਸਮਝਦੀ ਰਹੀ, ਪਰ ਅੱਜ ਤੈਨੂੰ ਕੀ ਹੋ ਗਿਆ? ਕਿਉਂ ਮੈਨੂੰ ਨਾਮਰਦ ਬਣਾਉਣ ਵਿੱਚ ਲੱਗੀ ਹੋਈ ਹੈ? ਇੰਨਾ ਸੁਣਦੇ ਹੀ ਅਚਾਨਕ ਉਸ ਦੀ ਪਤਨੀ ਦੇ ਹਾਵ ਭਾਵ ਬਦਲ ਗਏ ਤੇ ਉਹ ਪੂਰੇ ਮਾਣ ਨਾਲ ਕਹਿੰਦੀ ਕਿ ਮੈਨੂੰ ਮਾਫ ਕਰ ਦਿਓ, ਤੁਸੀਂ ਜਾਓ ਤੇ ਪਹਿਲਾਂ ਆਪਣੇ ਪਰਿਵਾਰ ਦੀ ਇੱਜ਼ਤ ਬਚਾਓ। ਰਹੀ ਗੱਲ ਪੇਟ ਭਰਨ ਦੀ, ਤਾਂ ਇਸ ਲਈ ਮੈਂ ਤੁਹਾਨੂੰ ਤੁਹਾਡੇ ਤੇ ਪੂਰਾ ਯਕੀਨ ਕਰਦੀ ਹਾਂ ਕਿ ਤੁਸੀਂ ਸਾਨੂੰ ਕਦੀ ਭੁੱਖੇ ਨਹੀਂ ਸੌਣ ਦਿਓਗੇ। ਫਿਰ ਜੋਬਨ ਪੂਰੇ ਜੋਸ਼ ਵਿੱਚ ਆ ਕੇ ਬੈਠਕ ਵਿੱਚ ਬੈਠ ਗਿਆ ਤੇ ਉੱਥੇ ਬੈਠੇ ਲੋਕ ਅਜੇ ਵੀ ਆਪਸ ਵਿੱਚ ਮੂੰਹ ਜੋੜ ਕੇ ਗੱਲਾਂ ਕਰ ਰਹੇ ਸਨ। ਵਕੀਲ ਨੇ ਹੱਸਦੇ ਹੋਏ ਕਿਹਾ ਕਿ ਅਜੇ ਵੀ ਪਿਓ ਦਾ ਕਰਜ਼ਾ ਲਾਹੁਣਾ ਚਾਹੁੰਦਾ ਹੈ ਜਾਂ ਫਿਰ ਤੇਰੀ ਪਤਨੀ ਨੇ ਤੈਨੂੰ ਵੀ ਮੁਕਰਾ ਦਿੱਤਾ? ਫਿਰ ਜੋਬਨ ਨੇ ਜਵਾਬ ਦਿੱਤਾ ਕਿ ਉਹ ਇੱਕ ਮਰਦ ਦੀ ਪਤਨੀ ਹੈ। ਵਕੀਲ ਸਾਹਿਬ, ਤੁਸੀਂ ਸਬੂਤ ਤਾਂ ਵਿਖਾਓ, ਮੈਂ ਸਾਰਾ ਕਰਜ਼ਾ ਲਾਹੁਣ ਦੇ ਲਈ ਤਿਆਰ ਹਾਂ। ਹਾਂ, ਮੇਰੇ ਕੋਲ ਪੈਸੇ ਨਹੀਂ ਹਨ, ਪਰ ਮੈਂ ਆਪਣੇ ਹਿੱਸੇ ਦੀ ਜ਼ਮੀਨ ਤੁਹਾਨੂੰ ਦੇ ਦੇਵਾਂਗਾ, ਪਰ ਪਿਤਾ ਜੀ ਤੇ ਕੋਈ ਕਰਜ਼ ਨਹੀਂ ਰਹਿਣ ਦੇਵਾਂਗਾ।
ਵਕੀਲ ਨੇ ਦੁਬਾਰਾ ਇੱਕ ਵਾਰ ਫਿਰ ਦੋਵੇਂ ਵੱਡੇ ਭਰਾਵਾਂ ਵੱਲ ਵੇਖਿਆ ਤੇ ਕਿਹਾ ਕਿ ਤੁਸੀਂ ਦੋਵੇਂ ਆਪਣੇ ਛੋਟੇ ਭਰਾ ਦਾ ਸਾਥ ਨਹੀਂ ਦਿਓਗੇ? ਦੋਵੇਂ ਭਰਾ ਬੇਗਾਨਿਆਂ ਵਾਂਗ ਸਿਰ ਝੁਕਾ ਕੇ ਬੈਠੇ ਰਹੇ ਤੇ ਕੋਈ ਜਵਾਬ ਨਾ ਦਿੱਤਾ। ਵਕੀਲ ਕਹਿੰਦਾ ਕਿ ਅੱਜ ਤੋਂ ਵੀਹ ਸਾਲ ਪਹਿਲਾਂ ਮੈਂ ਤੇ ਸਰਜ ਸਿੰਘ ਨੇ ਮਿਲ ਕੇ ਕੁਝ ਸ਼ੇਅਰ ਖਰੀਦੇ ਸੀ। ਉਸ ਸਮੇਂ ਉਹਨਾਂ ਦੀ ਕੀਮਤ ਸਿਰਫ ਵੀਹ ਹਜ਼ਾਰ ਸੀ। ਸ਼ੇਅਰ ਖਰੀਦਦੇ ਸਮੇਂ ਇਹ ਫੈਸਲਾ ਕੀਤਾ ਗਿਆ ਕਿ ਜਿਵੇਂ ਹੀ ਦੋਵਾਂ ਵਿੱਚੋਂ ਕਿਸੇ ਇੱਕ ਦੀ ਮੌਤ ਹੋ ਜਾਂਦੀ ਹੈ, ਸ਼ੇਅਰ ਵੇਚ ਦਿੱਤੇ ਜਾਣਗੇ ਤੇ ਮ੍ਰਿਤਕ ਦੇ ਹਿੱਸੇ ਵਿੱਚ ਆਉਣ ਵਾਲੀ ਰਕਮ ਉਸ ਦੇ ਬੱਚੇ ਤੇ ਹਿੱਸੇਦਾਰ ਕੋਈ ਯੋਗ ਬੱਚੇ ਤੱਕ ਪਹੁੰਚਾਏਗੀ। ਬਚੇ ਹੋਏ ਹਿੱਸੇਦਾਰ ਨੂੰ ਸਮੇਂ ਦੇ ਹਾਲਾਤਾਂ ਦੇ ਆਧਾਰ ਤੇ ਹਿੱਸੇ ਦੀ ਰਕਮ ਸਾਰੇ ਪੁੱਤਰਾਂ ਵਿੱਚ ਬਰਾਬਰ ਵੰਡਣ ਜਾਂ ਕਿਸੇ ਇੱਕ ਨੂੰ ਦੇਣ ਦਾ ਪੂਰਾ ਅਧਿਕਾਰ ਹੋਵੇਗਾ। ਇਹ ਉਸ ਦੀ ਇੱਛਾ ਤੇ ਨਿਰਭਰ ਕਰੇਗਾ। ਵਕੀਲ ਨੇ ਅੱਗੇ ਕਿਹਾ, ਕਿਉਂਕਿ ਮੈਂ ਉਹ ਜਿਉਂਦਾ ਹਿੱਸੇਦਾਰ ਹਾਂ ਅਤੇ ਮੈਨੂੰ ਸਰਜ ਸਿੰਘ ਦਾ ਉਹ ਹਿੱਸਾ ਕਿਸੇ ਨੂੰ ਜਾਂ ਕਿਸੇ ਇੱਕ ਨੂੰ ਦੇਣ ਦਾ ਪੂਰਾ ਅਧਿਕਾਰ ਹੈ, ਇਸ ਲਈ ਉਹ ਹਿੱਸਾ ਮੈਂ ਕਿਸੇ ਨੂੰ ਵੀ ਦੇ ਸਕਦਾ ਹਾਂ। ਇਹ ਕਰਜ਼ੇ ਦਾ ਤਾਂ ਮੈਂ ਇੱਕ ਨਾਟਕ ਕੀਤਾ ਸੀ। ਉਹਨਾਂ ਨੇ ਉਹਨਾਂ ਤੇ ਕੋਈ ਕਰਜ਼ਾ ਨਹੀਂ, ਬਲਕਿ ਸ਼ੇਅਰ ਵੇਚਣ ਤੋਂ ਬਾਅਦ ਤਾਂ ਟੈਕਸ ਕੱਟਣ ਤੋਂ ਬਾਅਦ ਕੁੱਲ ਵੀਹ ਲੱਖ ਰੁਪਏ ਉਹਨਾਂ ਦੇ ਹਿੱਸੇ ਆਏ ਤੇ ਉਹ ਵੀਹ ਲੱਖ ਰੁਪਏ ਮੈਂ ਸਰਜ ਸਿੰਘ ਦੇ ਛੋਟੇ ਬੇਟੇ ਜੋਬਨ ਨੂੰ ਦੇਣ ਦਾ ਐਲਾਨ ਕਰਦਾ ਹਾਂ, ਕਿਉਂਕਿ ਜੋਬਨ ਹੀ ਉਹਨਾਂ ਦੇ ਪੈਸਿਆਂ ਦਾ ਸੱਚਾ ਹੱਕਦਾਰ ਹੈ। ਜਿਹੜੇ ਪੁੱਤਰ ਆਪਣੇ ਪਿਤਾ ਦਾ ਕਰਜ਼ਾ ਮੋੜਨਾ ਆਪਣਾ ਫਰਜ਼ ਨਹੀਂ ਸਮਝਦੇ, ਉਹਨਾਂ ਦਾ ਪਿਤਾ ਦੀ ਜਾਇਦਾਦ ਵਿੱਚ ਕੋਈ ਹੱਕ ਨਹੀਂ ਬਣਦਾ। ਇਹ ਸੁਣਦੇ ਹੀ ਸਾਰੇ ਲੋਕ ਹੈਰਾਨ ਰਹਿ ਗਏ ਅਤੇ ਸਰਜ ਸਿੰਘ ਦੇ ਦੋਨੋਂ ਵੱਡੇ ਪੁੱਤਰਾਂ ਦਾ ਚਿਹਰਾ ਉਤਰ ਗਿਆ। ਉਹਨਾਂ ਦੀਆਂ ਪਤਨੀਆਂ ਕੁਝ ਦੇਰ ਪਹਿਲਾਂ ਹੀ ਜੋ ਆਪਣੇ ਦਿਓਰ ਨੂੰ ਮੂਰਖ ਸਮਝ ਰਹੀਆਂ ਸੀ, ਹੁਣ ਉਹੀ ਆਪਣੇ ਘਰ ਵਾਲਿਆਂ ਵੱਲ ਅੱਖਾਂ ਕੱਢ ਕੇ ਵੇਖ ਰਹੀਆਂ ਸਨ। ਵਕੀਲ ਦੇ ਇਸ਼ਾਰਾ ਕਰਦਿਆਂ ਹੀ ਉਹਨਾਂ ਦੇ ਆਦਮੀ ਦੋ ਵੱਡੇ ਵੱਡੇ ਟੈਚੀ ਲੈ ਕੇ ਆਏ ਤੇ ਜੋਬਨ ਨੂੰ ਫੜਾ ਦਿੱਤੇ। ਇਹ ਵੇਖ ਕੇ ਉੱਥੇ ਬੈਠੇ ਲੋਕਾਂ ਨੇ ਤਾੜੀਆਂ ਮਾਰ ਕੇ ਜੋਬਨ ਦਾ ਸਵਾਗਤ ਕੀਤਾ। ਜਦੋਂ ਜੋਬਨ ਦੋਵੇਂ ਟੈਚੀ ਲੈ ਕੇ ਕਮਰੇ ਵਿੱਚ ਅੰਦਰ ਗਿਆ ਤਾਂ ਉਸ ਦੀ ਪਤਨੀ ਭੱਜ ਕੇ ਆਈ ਤੇ ਭਿੱਜੀਆਂ ਅੱਖਾਂ ਨਾਲ ਪਤੀ ਨੂੰ ਵੇਖਦੇ ਹੋਏ ਕਹਿੰਦੀ ਕਿ ਅੱਜ ਸਮਝ ਆ ਗਿਆ ਕਿ ਸੱਚਾਈ, ਇਮਾਨਦਾਰੀ ਅਤੇ ਵਿਸ਼ਵਾਸ ਦੇ ਰਾਹ ਵਿੱਚ ਕੰਡੇ ਤੇ ਦਰਦ ਤਾਂ ਬਹੁਤ ਮਿਲਦੇ ਹਨ, ਪਰ ਇੱਕ ਦਿਨ ਪਰਮਾਤਮਾ ਸੁਣਦਾ ਜ਼ਰੂਰ ਹੈ। ਜਦੋਂ ਵੀ ਸੁਣਦਾ ਹੈ, ਕਹਿੰਦੇ ਹਨ ਕਿ ਛੱਪੜ ਪਾੜ ਕੇ ਦਿੰਦਾ ਹੈ। ਹਾਂਜੀ ਦੋਸਤੋ, ਅੱਜ ਦੇ ਮਾਹੌਲ ਵਿੱਚ ਇਹ ਕਹਾਣੀ ਬਹੁਤ ਪ੍ਰੇਰਨਾਦਾਇਕ ਹੈ। ਜੇਕਰ ਕੋਈ ਆਪਣੇ ਮਾਤਾ-ਪਿਤਾ ਦਾ ਕਰਜ਼ ਨਹੀਂ ਚੁਕਾ ਸਕਦਾ ਤਾਂ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਜਿਉਣ ਦਾ ਕੋਈ ਹੱਕ ਨਹੀਂ। ਤੁਹਾਨੂੰ ਸਾਡੀ ਕਹਾਣੀ ਪਸੰਦ ਆਈ ਹੋਵੇ ਤਾਂ ਕਹਾਣੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।